ਜਾਂ ਮੇਰੇ ਵਧੀਆ ਕੱਪੜੇ ਹੋਏ ਜਾਂ ਤੂੰ ਪਾਣੀ ਜਿਹਾ ਘੁੱਟ।
ਦੇ ਦਿੰਦੀ ਹਾਂ, ਮੈਨੂੰ ਵਲੌਗ ਸ਼ੁਰੂ ਕਰ ਲੈਣ ਦਿਓ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਟਾਈਮ ਪੰਜ ਵੱਜ ਗਏ ਤੇ ਇੱਧਰ ਇੱਕ ਬੰਦੇ ਨੇ ਠੱਗੀ ਵੱਜ ਗਈ। ਇਹ ਚਾਹ ਪਤਾ ਨਹੀਂ ਪਹਿਲਾਂ ਪੀ ਕੇ ਗਏ ਆ, ਪਤਾ ਨਹੀਂ ਨਹੀਂ, ਮੈਂ ਸਾਰੀ ਚਾਹ ਪੀ ਗਈ।
ਮਰਨਾ ਤਾਂ
ਹੁਣ ਨਹੀਂ ਮਰਦੀ, ਮਰਦੀ ਮਰਦੀ ਬਚ ਗਈ। ਜੇ ਮਰਨਾ ਹੁੰਦਾ ਮਰ ਜਾਂਦੀ ਮਹੀਨਾ ਕੁ ਪਹਿਲਾਂ।
ਅੱਜ ਤਾਂ ਵੱਧ ਤੋਂ ਵੱਧ ਗਰਮੀ ਅੱਜ ਤਾਂ।
ਗਰਮੀ ਬਹੁਤ ਆ ਵੀ, ਸੱਚੀ ਗੱਲ, ਅੱਜ ਟੈਂਪਰੇਚਰ ਬਹੁਤ ਹਾਈ ਸੀ, ਹੁਣ ਥੋੜਾ ਜਿਹਾ ਬੱਦਲ ਜਿਹਾ ਹੋਇਆ ਹਨਾ।
ਬੱਦਲਾਂ ਨੇ ਹੋਰ ਅੱਗ ਲੱਗੀ।
ਉਹ ਆ ਗਰਮ ਹਵਾ ਚੱਲਦੀ ਆ, ਕੀ ਕਹਿੰਦੇ ਹੁੰਦੇ ਨੇ, ਲੋ ਵਗਦੀ ਆ, ਲੋ ਵਗ ਰਹੀ ਆ।
ਲੋ ਵਗ ਰਹੀ ਹੈ।
ਤੇ ਆਪਣਾ ਇੱਕ ਬੰਦਾ ਹੋ ਗਿਆ ਬੰਬਾਰ, ਜੁਝਾਰ ਨੂੰ ਸਕੂਲੋਂ ਬੁਖਾਰ ਚੜੇ ਚੜਾਏ ਆਇਆ।
ਉਹਨੂੰ ਡਰ ਲੱਗਿਆ ਅੱਜ।
ਮੇਰੇ ਮੂੰਹ ਤੇ ਇਦਾਂ ਪਤਾ ਨਹੀਂ ਕਾਹਤੇ ਖਾ ਜਾਓ, ਕੋਈ ਡਰ ਡੁਰ ਨਹੀਂ ਹੈਗਾ ਨਿਆਣੇ ਨੂੰ। ਉਹਨੂੰ ਕਈ ਦਿਨ ਦਾ ਉਹਦਾ ਮੂੰਹ ਪੱਕਿਆ ਹੋਇਆ ਸੀ, ਰੋਟੀ ਨਹੀਂ ਖਾਧੀ ਜਾਂਦੀ ਸੀਗੀ।
ਡਰ ਲੱਗਦਾ ਦਹੀਂ ਪੀਣ ਤੋਂ।
ਡਰ ਲਾ ਉਹਦੇ ਪੇਰੈਂਟਸ ਮੀਟ ਪੇਰੈਂਟਸ ਮੀਟਿੰਗ ਆ ਕੱਲ੍ਹ ਉਹਦੇ ਸਕੂਲੇ, ਕਹਿੰਦੇ ਕਹਿੰਦੇ ਡਰਦੇ ਨੂੰ ਤੇ ਪਤਾ ਨਹੀਂ ਖਾਜ ਹੋਈ ਜਾਂਦੀ ਆ, ਦੇਖੋ ਲਾਲ ਹੋਇਆ ਪਿਆ।
ਉਹਦੇ ਬਾਈ ਕੱਲ ਨੂੰ ਦੋ ਲਪੀਤੀਆਂ ਰੋਟੀ
ਹੁਣ ਠੱਗੀ ਦਾ ਕੀ ਬਣੂ, ਠੱਗੀ ਦਾ ਕੀ ਬਣੂ? ਚਾ ਪਾਣੀ ਪੀ ਕੇ ਸਾਰ ਲਓ।
ਕੋਈ ਆ ਚੱਲਿਆ ਜਾ।
ਚਾਹ ਤਾਂ ਮੈਂ ਪੀ ਗਈ ਸਾਰੀ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਸੱਚੀ ਉਹ ਖਾਸਾ ਹੀ ਲਾਲ ਲਾਲ ਹੋ ਗਿਆ ਸੱਚੀ, ਉਹ ਕਿਹੜਾ ਮੈਂ ਝੂਠ ਬੋਲਦੀ ਆ।
ਤੇ ਤੂੰ ਮੈਨੂੰ ਮਖੌਲ ਕਰਦੀ ਸੀ, ਲਾਚੀ ਲਈ ਬਾਂਦਰ ਵਾਂਗੂ ਕੁਰਸੀ ਦਾ ਹੁਣ ਆਉਂਗਾ।
ਖੁਰਚੋ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਆ। ਇੱਕ ਤਾਂ ਸਾਡੀ ਔਰਤਾ ਦੀ ਜ਼ਿੰਦਗੀ ਇਸੇ ਫਿਕਰਾਂ ਨੇ ਖਾ ਲਈ ਵੀ ਅੱਜ ਕੀ ਧਰੀਏ, ਹੁਣ ਕੀ
ਕੱਲ ਮੇਰੀ ਵੀ ਕਾ ਚੱਕੀ ਦੀ
ਵੀ ਕੀ ਧਰੀਏ, ਅੱਜ ਕੀ ਧਰੀਏ। ਰਸੋਈ ਨੂੰ ਏਦਾਂ ਨਾ ਪਰਦੇ ਲਾ ਕੇ ਰੱਖਣਾ ਪੈਂਦਾ, ਇੰਨੀਆਂ ਮੱਖੀਆਂ ਨੇ ਸਾਡੇ ਘਰੇ।
ਪਾਣੀ ਬਾਹਰ ਬਾਹਰ ਕੂਲਰ ਨਹੀਂ ਦੇਣਾ।
ਪਾਣੀ ਟੂਟੀ ਦਾ ਦੇ ਦਾਂ ਗਰਮ ਪਾਣੀ ਮੈਨੂੰ, ਜੇ ਮੈਂ ਪਾਣੀ ਮੰਗ ਲਾਂ ਨਾ ਕਦੇ ਭੁੱਲ ਭੁਲੇਖੇ ਇਹਨਾਂ ਤੋਂ ਵੀ ਮੈਨੂੰ ਪਾਣੀ ਦਾ ਗਲਾਸ ਦੇ ਦਿਓ, ਇਹ ਪਤਾ ਕੀ ਕਰਦੇ ਆ, ਮੈਨੂੰ ਟੂਟੀ ਦਾ ਪਾਣੀ ਦੇ ਦਿੰਦੇ ਆ ਗਰਮਾ ਗਰਮ। ਕਹਿੰਦੇ ਡਾਕਟਰ ਨੇ ਮਨਾ ਕੀਤਾ ਹੋਇਆ ਤੇਰਾ ਠੰਡਾ ਪਾਣੀ। ਇਹ ਵੀ ਨਾਰਮਲ ਆ, ਕਿਸੇ ਨੇ ਬਰਫ ਹੀ ਨਹੀਂ ਪਾਈ ਇਹ ਚ।
ਬਰਫ ਦਾ ਟਾਣਾ ਸਿੱਟਦੇ ਤਾਂ ਸੀਗੀ।
ਜੱਟ ਰਾਖੀ ਕਰਦਾ ਏ ਜਿਵੇਂ ਫਸਲ ਪੱਕੀ ਵਿੱਚ ਖੇਤਾਂ।
ਦੇਖੋ ਜੀ ਟੌਰਾ ਕਲਰ ਜੱਚ ਰਿਹਾ ਪਰ ਖਾਜ ਬਹੁਤ ਹੁੰਦੀ।
ਹਾਂ, ਪ੍ਰਾਹੁਣੇ ਨੇ ਭਾਈ ਤੁਹਾਡੇ ਨੇ ਰੰਗ ਕਰਾ ਲਿਆ ਦਾੜੀ ਨੂੰ।
ਉਹ ਤਾਂ ਸਮਝ ਗਏ ਮਕਾਨ
ਪ੍ਰਾਹੁਣੇ ਨੇ ਰੰਗ ਕਰਾ ਲਿਆ। ਸਭ ਕਲੀਆਂ ਕੁਲੀਆਂ ਹੋ ਗਈਆਂ, ਹੁਣ ਵਿਆਹ ਦੀ ਕੁੜੇ ਤਿਆਰੀ ਆ। ਸਭ ਕਲੀਆਂ ਕੁਲੀਆਂ ਹੋ ਗਈਆਂ। ਕਦੇ ਮੈਨੂੰ ਵੀ ਲੈ ਜਾਇਆ ਕਰੋ ਬਿਊਟੀ ਪਾਰਲਰ, ਆਪੇ ਜਾਏ ਆਉਨੇ ਹੋ।
ਚੱਲ ਤੇਰੇ ਖਾ ਵੱਢ ਦਿੰਦਾ ਅੱਜ।
ਕਿ ਆਪ ਦਾ ਫਾਹਾ ਵੱਢ ਕੇ ਆਏ ਹੋ, ਮੇਰੀ ਵਾਰੀ ਫਾਹਾ ਵੱਢ ਦੇਣਾ। ਲੈ ਮੈਂ ਤਾਂ ਥੋੜੀ ਜਿਹੀ ਚਾਹ ਪੀਤੀ ਆ, ਉਹੀ ਹੌਲ ਦਿਲਾ ਹੋ ਗਿਆ ਸੀ ਵੀ ਸਾਰੀ ਚਾਹ ਪੀ ਗਈ। ਮੈਂ ਕੀ ਧਰਨਾ, ਮੈਨੂੰ ਕੋਈ ਦੱਸ ਦੋ, ਕੋਈ ਚੀਜ਼ ਤਾਂ ਸੁਜੈਸਟ ਕਰਾ ਦਿਓ ਵੀ ਆਹ ਧਰ ਲਾ, ਉਹ ਧਰ ਲਾ।
ਅੱਜ ਚਾਰ ਨਹੀਂ ਚੱਲਣ ਦੇ।
ਚਟਣੀ ਬਣਾਉਣੇ ਆ।
ਖੀਰੇ ਹੈਗੇ?
ਖੀਰੇ ਹੋਣਗੇ, ਖੀਰੇ ਵੀਰੇ, ਖੀਰੇ ਦੇਖੇ ਵੀ ਨੀ।
ਨਿੰਬੂ ਦੇ ਚਾਰ ਨਾ ਖਾ ਕੇ ਰੋਟੀ ਟਕਾਰ ਮਾਰ।
ਕੌਣ ਨੂੰ ਖਾਧੀ ਜਾਂਦੀ ਆ? ਉਹ ਕਰਦੇ ਚਟਣੀ ਬਣਾਉਣੇ ਆ, ਚਟਣੀ।
ਗਰਮੀ ਵੱਧ ਹੁਣ ਰੋਟੀ ਖਾ ਨਹੀਂ ਹੁੰਦੀ, ਗਰਮੀ ਵੱਧ ਗਈ।
ਰੋਟੀ ਘੱਟ ਖਾਧੀ ਜਾਂਦੀ ਹੈ ਗਰਮੀ ਕਰਕੇ, ਪਾਣੀ ਜ਼ਿਆਦਾ ਪੀਤਾ ਜਾਂਦਾ ਆ।
ਮੈਂ ਸਵੇਰ ਦੀ ਇੱਕ ਹੀ ਰੋਟੀ ਖਾਧੀ ਆ ਅੱਜ।
ਜ਼ਹਿਰ ਨੂੰ ਦੇਖ ਕੇ ਆਉਣੇ ਆ, ਸੁੱਤਾ ਪਿਆ ਜ਼ਹਿਰ, ਬੁਖਾਰ ਚੜ ਗਿਆ, ਉਹਨੂੰ ਦਵਾਈ ਲੈ ਦੇਤੀ। ਰਸ ਖਾ ਲਏ ਸੀ ਜ਼ਹਿਰ ਨੇ?
ਖਾ ਲਏ ਸੀ, ਦੁੱਧ ਮੈਂ ਪੀ ਲਿਆ।
ਲੈ ਹੋਰ ਕੀ ਚਾਹੀਦਾ, ਕਹਿੰਦੇ ਦੁੱਧ ਮੈਂ ਪੀ ਲਿਆ। ਸੁੱਤਾ ਪਿਆ। ਲਓ ਜੀ ਜ਼ਾਰ ਤੇ ਜ਼ਾਰ ਦਾ ਡੋਗੀ ਸੁੱਤੇ ਪਏ। ਹੁਣ ਨੀ ਗਾ ਬੁਖਾਰ, ਨੀਂਦ ਆ ਗਈ। ਹੈਗਾ ਤਾਂ ਇੱਥੇ ਵੀ, ਚੱਲ ਬਾਹਰੋਂ ਲੈ ਕੇ ਆਉਂਦੇ, ਬਾਹਰੋਂ ਕਦੇ ਲਿਆਂਦਾ ਹੀ ਨਹੀਂ ਪੁਦੀਨਾ।
ਅੱਜ ਕਬੂਤਰ ਆ ਆਪਣਾ।
ਆ ਜੀ ਕਬੂਤਰ ਆ, ਆ ਜੀ ਕਬੂਤਰ ਆ, ਆ ਜੀ ਆਪਣਾ ਕਬੂਤਰ ਆ। ਆਹੋ ਫਿਰ ਮੈਂ ਤਾਂ ਨਹੀਂ ਕਿਹਾ, ਆਪ ਕਹਿੰਦੇ ਨੇ, ਕਹਿੰਦੇ ਆ ਜੀ ਕਬੂਤਰ, ਕਬੂਤਰ ਇੱਥੇ ਬੈਠਾ ਤਾਰ ਤੇ ਉੱਡ ਗਿਆ। ਮੌਸਮ ਦਿਖਾਉਂਦੇ ਤੁਹਾਨੂੰ, ਮੌਸਮ ਕਿੱਦਾਂ ਦਾ ਹੋ ਗਿਆ। ਭੂਰੀ, ਮੈਨੂੰ ਕੋਈ ਗੱਲ ਪਤਾ ਲੱਗੀ ਆ ਭੂਰੀ ਦੀ, ਕਹਿੰਦੇ ਭੂਰੀ ਨੂੰ ਕੁਛ ਹੋ ਗਿਆ। ਐ ਭੂਰੀ ਕਤੂਰੀ,
ਮਾਂ ਪੁੱਤ ਨੂੰ ਇੱਕ ਬਿਮਾਰੀ ਹੈ। ਮਾਂ ਪੁੱਤ ਨੂੰ ਲੈ ਤੂੜੀ ਥੋੜਾ ਖਾਣੀ ਹੈ।
ਹਾਂ ਦਾਣਾ ਦਾਣਾ ਖਾਣਾ, ਦਾਣਾ ਵੀ ਡੋਲ ਤਾਂ ਹਰਾ ਖਾਣਾ ਇਹਨੇ, ਹਰਾ ਚਾਰਾ ਖਾਏਗਾ।
ਡੋਲ ਤਾਂ ਦਾਣਾ, ਦਾਣਾ ਵੀ ਡੋਲਤਾ। ਮੱਖੀਆਂ ਨੇ ਮਾਰ ਲਿਆ ਮੱਖੀਆਂ।
ਬੱਦਲ ਜਿਹਾ ਹੋ ਗਿਆ।
ਮੁੰਡਾ ਸੱਤ ਪੱਤਣਾ ਦਾ ਤਾਰੂ ਤੇਰੇ ਇਸ਼ਕ ਵਿੱਚ ਜਾ ਡੁੱਬਿਆ ਨੀ, ਮੁੰਡਾ ਸੱਤ ਪੱਤਣਾ ਤੇਰੇ ਇਸ਼ਕ ਵਿੱਚ ਜਾ। बादा पड़ गया था, बाधा डाल दी, बादल आ गया। वीडियो बनाने के चक्कर में बाधा डाल दिया था। ਤੱਤੀ ਹਵਾ ਚੱਲਦੀ ਆ ਪੂਰੀ। ਆਓ ਦਰਖਤ ਨੂੰ ਸੇਕ ਲੱਗ ਗਿਆ, ਜਾਮਣ ਨੂੰ ਵੀ ਲਾਤਾ। ਇੰਨਾ ਸੇਕ ਕੁੱਤੇ ਨੂੰ ਕਿਵੇਂ ਚਲਿਆ ਗਿਆ?
ਇੱਥੇ ਉਹ ਵੱਧ ਸੀਗੇ।
ਹੂੰ
ਪੁਦੀਨੇ ਦਾ ਤਾਂ ਪਿਆ ਪਿਆ ਕਰਦਾ।
ਕਰਦਾ ਧੋ ਲਾਂਗੇ।
ਧੜੀ ਪੱਕਾ।
ਤੱਤੀ ਹਵਾ ਵਾਲੀ ਚੱਲਦੀ ਆ, ਤਾਂ ਹੀ ਲਿਆ ਨੂੰ ਬੁਖਾਰ ਚੜ ਗਿਆ।
ਤਾਂ ਹੀ ਪੂਰੀ ਬਿਮਾਰ। ਹਰਾ ਕਾਟੇਗਾ। ਚੱਲ ਹੁਣ ਇਹੋ ਜਿਹੇ ਚ ਹਰਾ ਸੱਜਰੀ ਜਿਹੜਾ
ਚੱਲ ਵਾਧੂ ਆ। ਇੱਥੇ ਥੋੜੀ ਬਣਾ ਦੂੰ। ਆ ਕੰਨਾਂ ਨੂੰ ਕਿੰਨੀ ਗਰਮ ਗਰਮ ਹਵਾ ਲੱਗਦੀ ਆ ਨਾ ਬਾਹਾਂ ਬੂਹਾਂ।
ਮੇਰੇ ਤਾਂ ਲੱਗਦੀ ਨਹੀਂ ਕੰਨਾਂ ਨੂੰ। ਆਹ ਦੇਖੋ, ਮੇਰੇ ਸੱਟ ਲੱਗੀ ਜੀ।
ਸੱਟ ਖਾਧੀ ਆ ਤਾਂ ਧਿਆਨ ਰੱਖਦਾ।
ਇਹ ਸਾਰਾ ਡੈਡੀ ਕਰਕੇ ਹੋਇਆ।
ਡੈਡੀ ਕਰਕੇ ਹੁੰਦਾ, ਮੇਰੇ ਜਿੰਨੇ ਕੱਪੜੇ ਫਟਦੇ ਆ ਸਾਰੇ ਡੈਡੀ ਕਰਕੇ ਫਟਦੇ।
ਆਏ ਚੀਜ਼ ਪੈਂਦੀ।
Daddy, daddy, daddy.
ਹਾਏ ਤਾਂ ਨੇਰੀ ਆ ਗਈ, ਵੱਢ ਲੋ ਹਰਾ ਚ ਵੱਢਣਾ।
ਭਿੰਡੀ।
ਹੁਣ ਮੇਰੀਆਂ ਜਾਨ ਮੇਰੀਆਂ।
ਬਾਪੂ ਦੇ ਦਾ ਆਪਣੇ।
ਕਿੱਥੇ?
ਆ ਦੇ ਹੋਇਆ ਕਾ ਬੂਟਾ ਕਾ ਵਾਧੂ ਆ ਇੱਥੇ ਤਾਂ। ਚੱਲ ਚੱਲੀਏ।
ਹਾਏ ਹਾਏ।
ਆਪਾਂ ਲੈ ਚੱਲੇ ਅਨਮੋਲ ਨੂੰ ਚੀਜ਼।
ਭਿੰਡੀਆਂ ਨੇ,
ਆਹੋ ਮੇਰਾ
ਭਿੰਡੀਆਂ ਭਿੰਡੀਆਂ ਹੁੰਦੀਆਂ ਕਿ ਭਰਿੰਡੀਆਂ ਹੁੰਦੀਆਂ ਨੇ? ਸਾਡੀਆਂ ਤਾਂ ਭਿੰਡੀਆਂ ਹੁੰਦੀਆਂ ਨਾ, ਸਾਡੀਆਂ ਤਾਂ ਭਿੰਡੀਆਂ ਹੁੰਦੀਆਂ ਨੇ, ਭਿੰਡੀਆਂ ਭਰਿੰਡੀਆਂ।
ਭਿੰਡੀਆਂ ਰਾਮ ਦਵਾਈ ਲਾਣਾ।
ਪੈਰ ਤੇ ਉਹ ਲਵਾ ਲਿਆ ਰਸੋਈ ਦੇ ਡਰੋਜ ਜਿਹੜੇ ਮੈਂ ਧੋ ਕੇ ਖੁੱਲੇ ਛੱਡੇ ਹੋਏ ਸੀਗੇ, ਤੇ ਪੈਰ ਤੇ ਲੱਗ ਗਿਆ।
ਉਹ ਦੱਸ ਕੇ
ਲੈ ਉੱਠ ਉੱਠ ਪੁੱਤ, ਥੋੜਾ ਜਿਹਾ ਪਾਣੀ ਪੀ ਲਾ, ਉਹੀ ਆ ਤੇਰਾ ਉਹਦੇ ਵਾਲਾ, ਕਾਹਦੇ ਵਾਲਾ ਸੀਗਾ, ਗਲੂਕੋਜ਼ ਡੀ, ਆਪੇ ਫੜ ਕੇ ਪੀ ਲੂ। ਕਹਿ ਜਿਹਾ ਹੋ ਗਿਆ, ਥੋੜਾ ਥੋੜਾ ਕਰਕੇ ਪੀ ਲੈ। ਹੂੰ ਹੁਣ ਤਾਂ ਉਤਰ ਗਿਆ ਬੁਖਾਰ ਤਾਂ ਹੈ ਨਹੀਂ, ਬੁਖਾਰ ਤਾਂ ਨਹੀਂ ਹੈਗਾ, ਹੁਣ ਕਮਜ਼ੋਰੀ ਜਿਹੀ ਹੋ ਗਈ।
ਸ਼ਾਮ।
ਹਾਂ ਹੋ ਹੋ ਮੈਨੂੰ ਕਿਹੜੇ ਵੇਲੇ ਵਾਸੀਆਂ ਆ ਗਏ, ਸਾਢੇ ਪੰਜ ਹੋ ਗਏ।
ਮਿੱਠਾ।
ਤੇ ਲਓ ਜੀ, ਇੱਥੇ ਆਪਾਂ ਕੱਟਾਂਗੇ ਪਿਆਜ਼ ਚਟਣੀ ਬਣਾਉਣ ਲਈ। ਅੱਜ ਆਪਾਂ ਚਟਣੀ ਬਣਾਉਣੀ ਆ, ਉਹਦੇ ਵਾਸਤੇ ਆਪਾਂ ਪਿਆਜ਼ ਕੱਟਦੇ ਹਾਂ। ਤਿੰਨ ਹੀ ਪਿਆਜ਼ ਪਾਏ ਸੀ ਮੈਂ, ਜ਼ਿਆਦਾ ਨਹੀਂ ਸੀ ਚਟਣੀ ਬਣਾਈ, ਥੋੜ੍ਹੀ ਓ ਬਣਾਈ ਸੀ। ਅਤੇ ਪੁਦੀਨੇ ਦੀ ਆਪਾਂ ਚਟਣੀ ਬਣਾਵਾਂਗੇ, ਬਹੁਤ ਟੇਸਟੀ ਲੱਗਦੀ ਆ ਹੈ ਨਾ, ਜਦੋਂ ਹੋਰ ਕੋਈ ਚੀਜ਼ ਖਾਣ ਨੂੰ ਮਨ ਨਾ ਕਰੇ ਅਤੇ ਮੂੰਹ ਦਾ ਵਿੱਚ ਟੇਸਟ ਆ ਨਾ, ਦਵਾਈਆਂ ਖਾ ਖਾ ਕੇ ਟੇਸਟ ਜਿਹਾ ਹੋਰ ਤਰ੍ਹਾਂ ਦਾ ਹੋਇਆ ਪਿਆ, ਜੀਭ ਆਪਣੀ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ ਜਦੋਂ ਆਪਾਂ ਜ਼ਿਆਦਾ ਦਵਾਈ ਖਾਂਦੇ ਹਾਂ, ਅਤੇ ਫਿਰ ਹੈ ਨਾ ਕੁਛ ਵੀ ਖਾਣ ਨੂੰ ਦਿਲ ਨਹੀਂ ਕਰਦਾ। ਅਤੇ ਉੱਦਾਂ ਹੀ ਅੱਜ ਹੁਣ ਮੇਰੇ ਕੋਲ ਕੋਈ ਆਪਸ਼ਨ ਵੀ ਨਹੀਂ ਸੀਗੀ, ਅਤੇ ਫਿਰ ਇੱਕੋ ਆਪਸ਼ਨ ਆਪਣੇ ਕੋਲ ਬਚੀ ਸੀਗੀ ਅਤੇ ਵੀ ਆਪਾਂ ਬਣਾ ਲੈਂਦੇ ਹਾਂ ਚਟਣੀ। ਚਟਣੀ ਦੀ ਮੈਂ ਸਾਰੀ ਤਿਆਰੀ ਕਰਕੇ ਰੱਖ ਲਈ ਅਤੇ ਉਸ ਤੋਂ ਬਾਅਦ ਹੁਣ ਮੈਂ ਲੱਗ ਗਈ ਇੱਥੇ ਆ ਕੇ ਭਾਂਡੇ ਧੋਣ, ਜਿਹੜੇ ਕਿ ਭਾਂਡੇ ਥੋੜ੍ਹੇ ਜਿਹੇ ਦੁਪਹਿਰ ਦੇ ਔਰ ਚਾਹ ਦੇ ਪਏ ਸੀਗੇ ਅਤੇ ਇੱਕ ਹਜ਼ਾਰ ਦਾ ਟਿਫਨ ਸੀਗੇ, ਥੋੜ੍ਹੇ ਜਿਹੇ ਭਾਂਡੇ ਸੀਗੇ। ਆਪਾਂ ਪਹਿਲਾਂ ਇਹ ਸਾਫ਼ ਕਰ ਲਾਂਗੇ ਕਿਚਨ ਆਪਾਂ ਸਾਫ਼, ਬਾਅਦ ਦੇ ਵਿੱਚ ਨਵਾਂ ਕੰਮ ਕਰਨ ਨੂੰ ਫੇਰ ਜੀਅ ਕਰਦਾ ਜੇ ਕਿਚਨ ਸਾਫ਼ ਹੋਵੇ ਹੈ ਨਾ। ਅਤੇ ਉਹ ਵੀ ਧਾਰ ਚੋ ਕੇ ਦੁੱਧ ਰੱਖ ਗਏ ਇੱਥੇ, ਅਤੇ ਆਪਾਂ ਦੁੱਧ ਵੀ ਕੱਢਾਂਗੇ ਅਤੇ ਭਾਂਡੇ ਵੀ ਮਾਂਜਾਂਗੇ। ਭਾਂਡੇ ਹੁੰਦੇ ਤਾਂ ਥੋੜ੍ਹੇ ਹੀ ਨੇ, ਮੈਂ ਪਹਿਲਾਂ ਤਾਂ ਨਹੀਂ ਸੀ ਮਾਂਜੇ ਵੀ ਚਾਹ ਵਾਲੇ ਹੋ ਜਾਣ, ਵੀ ਇਕੱਠੇ ਹੀ ਮਾਂਜਦੀ ਹਾਂ ਫਿਰ, ਕਿਉਂਕਿ ਤਿੰਨ ਵੱਜ ਜਾਂਦੇ ਸਾਨੂੰ ਰੋਟੀ ਖਾਂਦੇ ਨੂੰ, ਬਿੰਦ ਕੁ ਦਮ ਲੈ ਕੇ ਬਸ ਫੇਰ ਦੁਬਾਰਾ ਫੇਰ ਕੰਮ ਨੂੰ ਲੱਗਣਾ ਹੁੰਦਾ ਚਾਰ ਕੁ ਵਜੇ ਨੂੰ। ਅਤੇ ਲਓ ਜੀ, ਦੁੱਧ ਮੈਂ ਭਾਂਡੇ ਮਾਂਜਤੇ, ਹੁਣ ਆਪਾਂ ਦੁੱਧ ਕੱਢਦੇ ਹਾਂ। ਦੁੱਧ ਫਰਿੱਜ 'ਚੋਂ ਵੀ ਕੱਢ ਕੇ ਰੱਖ ਲਿਆ ਜਿਹੜਾ ਗਰਮ ਕਰਨਾ ਆ, ਉਹ ਦੁੱਧ 'ਚੋਂ ਮੈਂ ਗਰਮ ਕਰਕੇ ਪੀਣ ਨੂੰ ਔਰ ਜਾਗ ਨੂੰ ਕਰ ਦਿੰਦੀ, ਜਿਹੜਾ ਬਚ ਜਾਂਦਾ ਸਵੇਰੇ ਚਾਹ ਨੂੰ ਹੈ ਨਾ ਰੱਖ ਲਈਦਾ। ਅਤੇ ਲਓ ਜੀ, ਦੁੱਧ ਆਪਾਂ ਫਰਿੱਜ 'ਚ ਲਾਤਾ ਕੱਢ ਕੇ, ਅਤੇ ਹੁਣ ਆਪਾਂ ਬਾਲਟੀ ਧੋ ਦਾਂਗੇ।
ਸ਼ਾਮ ਦੇ ਟਾਈਮ ਕੰਮ ਕਦੇ ਕਦੇ ਤਾਂ ਬਹੁਤ ਜ਼ਿਆਦਾ ਹੁੰਦਾ ਅਤੇ ਕਦੇ ਕਦੇ ਥੋੜ੍ਹਾ ਜਿਹਾ ਮਤਲਬ ਘੱਟ ਹੁੰਦਾ, ਸਿਮਟ ਜਾਂਦਾ ਜਲਦੀ। ਅਤੇ ਲਓ ਜੀ, ਇੱਥੇ ਆਪਾਂ ਚਟਣੀ ਵਾਲੇ ਪਿਆਜ਼ ਅਤੇ ਧਨੀਆ ਵੀ ਧੋ ਲਾਂਗੇ। ਜਹਾਰ ਵੀ ਉੱਠ ਕੇ ਆ ਗਿਆ ਸੀ, ਇੱਥੇ ਹੀ ਫਿਰਦਾ ਸੀ ਮੇਰੇ ਕੋਲੇ। ਮੈਂ ਇਹਨੂੰ ਕਿਹਾ ਫੜਾ ਦੇ ਚੱਲ ਮੈਨੂੰ, ਹੈ ਨਾ। ਉਹਨੇ ਫੜਾ ਤੇ ਅਤੇ ਮੈਂ ਧੋ ਕੇ ਰੱਖ ਤੇ। ਤੇ ਲਓ ਜੀ, ਹੁਣ ਬਣਾਵਾਂਗੇ ਆਪਾਂ ਚਟਣੀ। ਚਟਣੀ ਬਣਾਉਣ ਲਈ ਆਪਾਂ ਲਿਆ ਪਿਆਜ਼ ਤੇ ਪੁਦੀਨਾ ਅਤੇ ਥੋੜ੍ਹਾ ਜਿਹਾ ਨਮਕ ਟੇਸਟ ਅਨੁਸਾਰ ਅਤੇ ਥੋੜ੍ਹਾ ਜਿਹਾ ਮਿੱਠਾ। ਉਸ ਤੋਂ ਬਾਅਦ ਅੰਬ ਦੇ ਅਚਾਰ ਦੀ ਫਾੜੀ ਅਤੇ ਨਿੰਬੂ ਦੇ ਅਚਾਰ ਦੀ ਇੱਕ ਫਾੜੀ। ਟੇਸਟ ਮੁਤਾਬਕ ਹਰੀ ਮਿਰਚ ਪਾ ਲਈ ਆਪਾਂ ਨੇ ਅਤੇ ਨਮਕ ਪਾ ਲਿਆ ਅਤੇ ਨਾਲ ਹੀ ਆਪਾਂ ਪਾ ਲਿਆ ਲੂਣ। ਲਓ ਜੀ, ਚਟਣੀ ਆਪਾਂ ਗ੍ਰੈਂਡ ਕਰ ਦਿੰਦੇ ਹਾਂ। ਬਹੁਤ ਟੇਸਟੀ ਬਣੀ ਸੀਗੀ, ਅਸੀਂ ਖਾਧੀ ਜਦੋਂ। ਅਤੇ ਜਹਾਰ ਦੀ ਫੇਵਰੇਟ ਆ ਚਟਣੀ। ਉੱਦਾਂ ਵੀ ਜਦੋਂ ਆਪਣਾ ਮਨ ਨਹੀਂ ਕਰਦਾ ਨਾ ਕੋਈ ਦਾਲ ਸਬਜ਼ੀ ਖਾਣ ਨੂੰ, ਚਟਣੀ ਨਾਲ ਰੋਟੀ ਬਹੁਤ ਸਵਾਦ ਲੱਗਦੀ ਆ। ਅਤੇ ਲਓ ਜੀ, ਹੁਣ ਆਪਾਂ ਆਟਾ ਗੁੰਨ ਲਾਂਗੇ। ਅਤੇ ਪਲੀਜ਼ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ 'ਤੇ ਪਹਿਲੀ ਵਾਰੀ ਆਉਂਦੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇੱਥੇ ਮੈਂ ਆਟਾ ਗੁੰਨਦੀ ਸੀ, ਨਾਲ ਦੀ ਨਾਲ ਜਹਾਰ ਮੇਰੇ ਨਾਲ ਪਤਾ ਨਹੀਂ ਕੀ ਕੋਈ ਗੱਲਾਂ ਕਰਦਾ ਸੀ। ਇਹ ਮੈਨੂੰ ਵਾਰ-ਵਾਰ ਕਹੀ ਜਾਂਦੇ, ਮੰਮਾ ਸਵੇਰਾ ਹੋ ਗਿਆ। ਮੈਂ ਉਹਨੂੰ ਕਹਿੰਦੀ ਸੀ ਸਵੇਰ ਨਹੀਂ ਹੋਈ ਹੈਗੀ, ਸ਼ਾਮ ਹੋ ਗਈ ਆ, ਕਿਉਂਕਿ ਇਹ ਅੱਜ ਪਹਿਲੇ ਦਿਨ ਸੁੱਤਾ ਸੀਗਾ। ਅਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।